ਮੋਹਾਲੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਜ਼ੀਰਕਪੁਰ ਇੱਕ ਹੋਟਲ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਗਈ, ਜਿੱਥੇ ਸੂਚਨਾ ਅਨੁਸਾਰ ਦੜਾ ਸੱਟਾ ਦਾ ਕੰਮ ਚੱਲ ਰਿਹਾ ਸੀ। ਪੁਲਿਸ ਵੱਲੋਂ ਰੇਡ ਦੌਰਾਨ ਚੌਦਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਪੱਚੀ ਲੱਖ ਰੁਪਏ ਦੇ ਕਰੀਬ ਨਕਦੀ ਬਰਾਮਦ ਕੀਤੀ ਗਈ ਹੈ, ਸੱਤ ਕਾਰਾਂ ਤੇ ਤੇਰਾਂ ਮੋਬਾਈਲ ਬਰਾਮਦ ਕੀਤੇ ਗਏ ਨੇ। ਇਸ ਸੰਬੰਧੀ ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਸਪੀ ਮੋਹਾਲੀ ਕੀ ਕਹਿ ਰਹੇ ਨੇ।
ਜੂਏ ਦਾ ਜਿਹੜਾ ਰੈਕੇਟ ਕਾਫੀ ਟਾਈਮ ਤੋਂ ਚੱਲ ਰਿਹਾ ਸੀ, ਉਹਦੇ ਸਬੰਧ 'ਚ ਰੱਖੀ ਹੋਈ ਹੈ। ਕੱਲ ਇੱਕ ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਜਿਹੜੇ ਸਾਡੇ ਜ਼ੀਰਕਪੁਰ, ਅੰਬਾਲਾ, ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ-ਬਾਰ ਇਹ ਸੱਟਾ ਅ, ਦਾ ਕੰਮ ਤੇ ਜੂਆ ਖੇਡਦੇ ਹੈਗੇ ਆ। ਹਰ ਵਾਰੀ ਇਹ ਅਲੱਗ-ਅਲੱਗ, ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ, ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ। ਇਹਦੇ ਸਾਡੇ ਕੋਲ ਕੱਲ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ਜ਼ੀਰਕਪੁਰ ਦੇ ਵਿੱਚ ਹੈਗਾ ਕੇਸੀ ਰਾਇਲ, ਕਿ ਉੱਥੇ ਇਹ ਬੰਦੇ ਅ, ਜੂਆ ਖੇਡ ਰਹੇ ਨੇ ਕਾਫੀ ਜਣੇ। ਉਸ ਤੋਂ ਬਾਅਦ ਅਸੀਂ ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ। ਐਸਪੀ ਆਪਰੇਸ਼ਨ ਤਲਵਿੰਦਰ ਸਾਹਿਬ, ਰੂਰਲ ਮਨਪ੍ਰੀਤ ਤੇ ਜਸਪਿੰਦਰ, ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਾਈਆਂ, ਬੰਦੇ ਲਏ ਤੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ ਰੇਡ ਕੀਤਾ। ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ ਚੌਦਾਂ ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਆ ਜਿਹੜੇ ਇਹ ਜੂਆ ਖੇਲ ਰਹੇ ਸੀ। ਇਹਨਾਂ ਕੋਲੋਂ ਪੱਚੀ ਲੱਖ ਤੀਹ ਹਜ਼ਾਰ ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ। ਉੱਨੀ ਮੋਬਾਈਲ ਫੋਨ, ਤਾਸ਼ ਦੇ ਪੱਤੇ ਅ, ਜਿਹੜੀ ਅ, ਡੱਬੀਆਂ ਹੈਗੀਆਂ ਉਹ, ਸੱਤ ਕਾਰਾਂ ਤੇ ਇੱਕ ਐਕਟਿਵਾ ਇਹਨਾਂ ਕੋਲੋਂ ਅਸੀਂ ਰਿਕਵਰ ਕੀਤਾ ਹੈਗਾ। ਇਹ ਬੰਦੇ ਜਿਹੜੇ ਹੈਗੇ ਆ ਜੀ, ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀਗੇ। ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਕਰਨੇ ਲਈ ਬਾਕੀ ਹੈਗੇ ਨਾ ਨੋਮੀਨੇਟ, ਅਸੀਂ ਇਹਦੇ ਐਫ ਆਈ ਆਰ ਦੇ ਵਿੱਚ ਕਰ ਲਿਆ ਇਹਨਾਂ ਨੂੰ। ਤੇ ਇਸ ਤਰ੍ਹਾਂ ਦੇ ਜਿਹੜੇ ਬ- ਬੰਦੇ ਹੈਗੇ, ਅਗਰ ਇਲਾਕੇ 'ਚ ਇਹ ਇਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤਾਂ ਉਹਨਾਂ ਦੇ ਕਾਨੂੰਨ ਦੀ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਮੋਹਾਲੀ।